ਨੀ ਮੇਰਾ ਇੱਕੋ ਤਰਕ ਨੀ, ਨਿਰਾ ਹੀ ਹਾਰਡ ਵਰਕ, ਮੈਂ ਹੋਰ ਕੋਈ ਸਟ੍ਰੈਟਜੀ ਨੂੰ ਚੂਜ਼ ਨਹੀਂ ਉਹ ਕਰਦਾ।
ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਵਿੱਚ ਆਪਾਂ 18 ਤੋਂ 21 ਫਰਵਰੀ ਤਾਈਂ ਪੰਜਾਬ ਦੇ ਮੌਸਮ ਕਰਾਂਗੇ, ਕਿਹਨਾਂ ਭਾਗਾਂ 'ਚ ਮੀਂਹ ਕਣੀ ਸਾਰਾ ਤੇਜ਼ ਮੀਂਹ ਤੇ ਗੜੇਮਾਰੀ ਦਾ ਅਲਰਟ ਜਾਰੀ ਹੋ ਚੁੱਕਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਜਿਹੜਾ ਵੀਰ ਕਿਸਾਨ ਵੀਰ ਨੂੰ ਆਪਣੇ ਵੈਦਰ ਦੀ ਇਨਫੋ ਦੀ ਲੋੜ ਪੈਂਦੀ ਹੈ, ਉਹਨਾਂ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਪਹਿਲਾਂ ਤੁਸੀਂ ਮੌਸਮ ਵਿਭਾਗ ਦੀ ਰਿਪੋਰਟ ਦੇਖੋ, 17 ਤਰੀਕ ਨਿਕਲ ਚੁੱਕੀ ਹੈ, 18 ਤਰੀਕ ਅੱਜ ਮੌਸਮ ਪੂਰਾ ਸਾਫ਼ ਹੈ। 19 ਤੋਂ 20 ਤਰੀਕ ਨੂੰ ਅਲਰਟ ਮਿਲ ਚੁੱਕਾ ਹੈ, ਮੌਸਮ ਵਿਭਾਗ ਵੱਲੋਂ ਯੈਲੋ ਵਾਰਨਿੰਗ ਮਿਲ ਚੁੱਕੀ ਹੈ। ਬਾਕੀ ਆਪਾਂ ਟੈਂਪਰੇਚਰ ਦੀ ਗੱਲ ਕਰੀਏ, 27 ਡਿਗਰੀ ਆਪਣਾ ਦਿਨ ਦਾ ਟੈਂਪਰੇਚਰ, ਰਾਤ ਦਾ ਟੈਂਪਰੇਚਰ 10 ਡਿਗਰੀ ਦੇ ਕਰੀਬ ਦੇਖਣ ਨੂੰ ਮਿਲ ਰਹੇ ਨੇ। ਕੱਲ੍ਹ ਨੂੰ ਦਿਨੇ ਥੋੜ੍ਹਾ ਟੈਂਪਰੇਚਰ ਜ਼ਿਆਦਾ ਦੇਖਣ ਨੂੰ ਮਿਲੂ, ਰਾਤ ਨੂੰ ਸੇਮ 10 ਡਿਗਰੀ, ਤੇ ਆਉਣ ਵਾਲੇ ਦਿਨਾਂ 'ਚ ਆਪਣਾ ਰਾਤ ਦੇ ਟੈਂਪਰੇਚਰ 2-3 ਡਿਗਰੀ ਫੇਰ ਘੱਟ ਜਾਣਗੇ ਮੀਂਹ ਤੋਂ ਬਾਅਦ। ਦਿਨ ਦੇ ਟੈਂਪਰੇਚਰ ਆਪਣੇ 24 ਤੋਂ ਲੈ ਕੇ 26 ਡਿਗਰੀ ਦੇਖਣ ਨੂੰ ਮਿਲੂਗੇ। ਦਿਨ ਦੇ ਟੈਂਪਰੇਚਰ ਨਾਰਮਲੀ ਦੇਖਣ ਨੂੰ ਮਿਲੂਗੇ, 2 ਕੁ ਦਿਨ ਹੀ ਘਟਣਗੇ। ਬਾਕੀ ਆਪਾਂ ਅੱਜ ਗੱਲ ਕਰੀਏ ਲਾਈਵ ਸੈਟ ਤਸਵੀਰਾਂ ਦੀ, ਤੁਸੀਂ ਹੁਣ 2:30 ਵਜੇ ਦੀਆਂ ਦੇਖ ਸਕਦੇ ਹੋ, 18 ਫਰਵਰੀ ਦੀਆਂ। ਮੌਸਮ ਆਪਾਂ ਜ਼ਿਆਦਾਤਰ ਸਾਫ਼ ਦੇਖਣ ਨੂੰ ਮਿਲ ਰਿਹਾ। ਬਾਕੀ ਇੱਧਰ ਆਪਣੇ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜੋ ਅੱਜ ਸਵੇਰੇ ਵੀ ਬੱਦਲਵਾਈ ਕ੍ਰਾਸ ਕਰ ਰਹੀ ਸੀ, ਕਿਉਂਕਿ ਆਪਣੇ ਰਾਜਸਥਾਨ ਵਿੱਚ ਸਵੇਰੇ ਵੀ ਇੱਕ ਸਿਸਟਮ ਲੱਗਾ ਹੋਇਆ ਸੀ। ਬਾਕੀ ਗੱਲ ਕਰੀਏ ਇੱਕ ਆਪਣੇ ਕੱਲ੍ਹ ਦੀ, ਕੱਲ੍ਹ ਆਪਣੇ ਦੁਪਹਿਰ ਤਾਈਂ ਮੌਸਮ ਬਿਲਕੁਲ ਆਪ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗਾ। ਮਾੜੀ ਮੋਟੀ ਬੱਦਲਵਾਈ ਕ੍ਰਾਸ ਕਰਦੀ ਹੈ ਜੋ ਕਿ ਪੰਜਾਬ ਵਿੱਚ, ਉਸ ਨਾਲ ਕੋਈ ਮੀਂਹ ਕਣੀ ਦੇ ਅਸਰ ਨਹੀਂ ਹਨ। ਬਾਕੀ ਮੌਸਮ ਜ਼ਿਆਦਾ ਠੀਕ ਠਾਕ ਦੇਖਣ ਨੂੰ ਮਿਲੂਗਾ। ਕੱਲ੍ਹ ਨੂੰ ਆਪਣਾ 2:30 ਵਜੇ ਦੇ ਕਰੀਬ, ਮਤਲਬ 12 ਤੋਂ ਲੈ ਕੇ 3 ਕੁ ਵਜੇ ਦੇ ਵਿਚਕਾਰ ਆਪਣੇ ਮੌਸਮ ਆਪਣਾ ਕਾਰਵਾਈ ਬਦਲੂਗਾ। ਆਪਣਾ ਸਿਸਟਮ ਜਿਹੜਾ ਲੱਗੂਗਾ ਕੱਲ੍ਹ ਨੂੰ, ਤਾਂ ਆਪਣੇ 2 ਤੋਂ ਲੈ ਕੇ 3 ਵਜੇ ਦੇ ਵਿਚਕਾਰ ਲੱਗੂਗਾ, 12 ਤੋਂ 3-4 ਵਜੇ ਦੇ, ਜਿਸ ਨਾਲ ਆਪਣੇ ਮੀਂਹ ਕਣੀ ਦੇ ਅਸਾਰ ਹਨ, ਜੋ ਕਿ ਆਪਣੇ ਮਾਝੇ ਤੋਂ ਜਾਂ ਮਾਲਵੇ ਦੇ ਸਰਹੱਦੀ ਭਾਗਾਂ ਤੋਂ ਐਂਟਰ ਕਰੂਗਾ ਤੇ ਗਾਂਹ ਨੂੰ ਵਧੂਗਾ। ਬਾਕੀ ਆਪਾਂ ਇੱਕ ਵਾਰੀ ਜ਼ਿਲ੍ਹੇ ਵਿੱਚ ਗੱਲ ਕਰੀਏ, ਕਿੰਨਾ ਭਾਗਾਂ 'ਚ ਮੀਂਹ ਦੇ ਅਸਾਰ ਹਨ। ਪੰਜਾਬ ਦੇ ਜੋ ਆਪਣੇ ਆਹ ਭਾਗ ਹੋ ਗਏ, ਆਪਣੇ ਫਿਰੋਜ਼ਪੁਰ ਦੇ ਮੁਕਤਸਰ, ਫਰੀਦਕੋਟ, ਮੋਗਾ, ਬਰਨਾਲਾ, ਲੁਧਿਆਣਾ, ਸ਼ਹੀਦ ਭਗਤ ਸਿੰਘ ਨਗਰ, ਕਪੂਰਥਲਾ ਦੇ ਭਾਗ ਹੋ ਗਏ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਇਹਨਾਂ ਭਾਗਾਂ 'ਚ ਮੀਂਹ ਥੋੜ੍ਹੇ ਜ਼ਿਆਦਾ ਅਸਾਰ ਹਨ। ਆਪਣੇ ਇੱਧਰ ਥੋੜ੍ਹੇ ਰੂਪਨਗਰ, ਫਤਿਹਗੜ੍ਹ ਦੇ ਭਾਗ ਹੋ ਗਏ। ਮਤਲਬ ਕੁੱਲ ਮਿਲਾ ਕੇ ਮਾਲਵੇ ਦੇ ਜਿਹੜੇ ਆਪਣੇ ਨੀਚੇ ਵਾਲੇ ਭਾਗ ਹੋ ਗਏ, ਰਾਜਸਥਾਨ, ਹਰਿਆਣੇ ਦੇ ਨਾਲ ਲੱਗਦੇ, ਉਹਨਾਂ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਘੱਟ ਅਸਾਰ ਹਨ। ਆਪਣੇ ਮਾਝੇ ਤੇ ਦੁਆਬੇ ਦੇ ਇਲਾਕੇ ਨਾਲੋਂ ਮਤਲਬ ਕਿ ਥੋੜ੍ਹੇ ਜਿਹੇ ਘੱਟ ਅਸਰ ਹਨ। ਮਾਝੇ ਦੁਆਬੇ ਦੇ ਇਲਾਕਿਆਂ ਵਿੱਚ ਤਾਂ ਮਾਲਵੇ ਜਿਹੜੇ ਸਰਹੱਦੀ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਥੋੜ੍ਹੇ ਜਿਹੇ ਜ਼ਿਆਦਾ ਅਸਾਰ ਹਨ। ਬਾਕੀ ਮੀਂਹ ਨੂੰ ਬਹੁਤ ਜ਼ਿਆਦਾ ਨਹੀਂ ਦੇਖਣ ਨੂੰ ਮਿਲੂਗਾ ਤੇ ਆਪਣੇ ਦਰਮਿਆਨੇ ਪੱਧਰ ਤਾਂ ਹੀ ਰਹੂਗਾ, ਪਰ ਥੋੜ੍ਹੇ ਬਹੁਤੇ ਇਲਾਕੇ 'ਚ ਆਪਾਂ ਨੂੰ ਥੋੜ੍ਹੀ ਬਹੁਤੀ ਗੜੇਮਾਰੀ ਵੀ ਜ਼ਰੂਰ ਦੇਖਣ ਨੂੰ ਮਿਲੂਗੀ ਤੇ ਆਪਣੇ ਥੋੜ੍ਹੇ ਬਹੁਤੇ ਝਰੇ ਛਰਾਟੇ 10-20 ਮਿੰਟ ਲਈ ਦੇਖਣ ਨੂੰ ਮਿਲ ਸਕਦੇ ਹਨ। ਗਰਜ ਚਮਕ ਵੀ ਹੋ ਸਕਦੀ ਹੈ। ਬਾਕੀ ਪੰਜਾਬ ਦੇ ਹੋ ਸਕਦਾ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਮੀਂਹ ਨਾ ਵੀ ਦੇਖਣ ਨੂੰ ਮਿਲੇ, ਹਲਕਾ ਫੁਲਕੀ ਕਿਣਮਣ ਹੀ ਦੇਖਣ ਨੂੰ ਮਿਲੇ। ਬਾਕੀ ਪੰਜਾਬ ਦੇ ਆਪਣੇ ਜਿਹੜੇ ਦੱਸੇ ਤੁਹਾਨੂੰ ਮੇਨ ਇਲਾਕੇ, ਇਹਨਾਂ ਵਿੱਚ ਮੀਂਹ ਦੇ ਥੋੜ੍ਹੇ ਜਿਹੇ ਜ਼ਿਆਦਾ ਅਸਾਰ, ਇਹਨਾਂ ਵਿੱਚ ਥੋੜ੍ਹੇ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਆਪਣੇ 19 ਦੀ ਦੁਪਹਿਰ ਤੋਂ ਬਾਅਦ ਤਾਂ 20 ਦੀ ਰਾਤ ਨੂੰ ਜਾਂ 21 ਦੀ ਸਵੇਰ ਤਾਈਂ ਮੌਸਮ ਆਪਾਂ ਨੂੰ ਇੱਦਾਂ ਦਾ ਦੇਖਣ ਨੂੰ ਮਿਲੂਗਾ। ਕਾਰਵਾਈ ਜਿਹੜਾ ਕਦੋਂ ਵੀ ਮੀਂਹ ਕਣੀ ਦੇ ਅਸਾਰ ਬਣ ਜਾਣਗੇ। 21 ਫਰਵਰੀ ਤੋਂ ਬਾਅਦ ਆਪਾਂ ਨੂੰ ਮੌਸਮ ਫੇਰ ਸਾਫ਼ ਹੋ ਜਾਊਗਾ, 21 ਫਰਵਰੀ ਸਵੇਰ ਤੋਂ ਜਾਂ ਦੁਪਹਿਰ ਤੋਂ ਮੰਨ ਲਓ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੱਦਾਂ ਹੀ ਮੌਸਮ ਵਿਭਾਗ ਕੋਈ ਨਵੀਂ ਰਿਪੋਰਟ ਨਿਕਾਲ ਤੁਹਾਨੂੰ ਦਿੰਦੇ, ਤੇ ਦੁਪਹਿਰ ਨੂੰ ਇੱਕ, ਸ਼ਾਮ ਨੂੰ ਤਿੰਨ ਵੀਡੀਓ ਦੇਖਣ ਨੂੰ ਮਿਲੂਗੀਆਂ, ਤਾਂ ਪਰਸੋਂ ਨੂੰ ਵੀ ਸੇਮ। ਤਾਂ ਆਪਣੀ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ, ਪਿਆਰ ਜ਼ਰੂਰ ਦਿਓ। ਅੱਜ ਨਹੀਂ, ਧੰਨਵਾਦ।